ਉਹ ਨਾ ਡਰਨ ਵਾਲਾ ਹੈ ਤੇ ਨਾ ਡਰਾਉਣ ਵਾਲਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅੱਜ ਬਿਕਰਮ ਮਜੀਠੀਏ ਨਾਲ ਧੱਕਾ ਹੋ ਰਿਹਾ ਹੈ, ਕੱਲ ਨੂੰ ਸਾਡੇ ਨਾਲ ਹੋਣਾ ਹੈ, ਕੱਲ ਨੂੰ ਪ੍ਰੈਸ ਦੇ ਨਾਲ ਹੋਣਾ ਹੈ। ਜੇਕਰ ਇਸੇ ਤਰ੍ਹਾਂ ਲੋਕਾਂ ਦਾ ਗਲਾ ਘੁੱਟਿਆ ਗਿਆ, ਮੇਰੀ ਬੇਨਤੀ ਹੈ, ਤੁਹਾਡਾ 1.5 ਸਾਲ ਰਹਿ ਗਿਆ, ਇਹ ਤੋਂ ਬਾਅਦ ਤੁਹਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਦੇਣਾ ਪੈਣਾ। ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ, ਅਕਾਲੀ ਕਾਂਗਰਸੀਆਂ ਨੇ ਝੱਲ ਲਏ, ਤੈਨੂੰ ਭੱਜਣੇ ਨੂੰ ਬਾਹਰ ਨਹੀਂ ਥਿਆਉਣਾ। ਉਹ ਨਾ ਡਰਨ ਵਾਲਾ ਹੈ ਤੇ ਨਾ ਡਰਾਉਣ ਵਾਲਾ ਹੈ। ਤੁਹਾਨੂੰ ਪਤਾ ਜਿਹੜਾ ਇਹ ਸਰਕਾਰ ਦੇ ਖਿਲਾਫ ਕੋਈ ਵੀ ਪਾਰਟੀ ਦਾ ਬੰਦਾ ਲੀਡਰ ਆਵਾਜ਼ ਚੁੱਕਦਾ ਹੈ ਤਾਂ ਉਹਦੇ ਖਿਲਾਫ ਝੂਠੇ ਪਰਚੇ, ਉਹਨੂੰ ਝੂਠੇ ਕੇਸਾਂ ਦੇ ਅੰਦਰ ਅੰਦਰ ਦਿੱਤਾ ਜਾਂਦਾ ਹੈ। ਅੱਜ ਦੇਖੋ ਤੁਹਾਡੇ ਸਾਹਮਣੇ ਕਾਂਗਰਸ ਪਾਰਟੀ, BJP, ਹੋਰ ਜਿੰਨੀਆਂ ਵੀ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਦੇ ਲੀਡਰ ਅੱਜ ਉਸ ਯੋਧੇ ਦੀ ਹੱਕ ਦੇ ਵਿੱਚ ਆ ਗਏ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅੱਜ ਬਿਕਰਮ ਮਜੀਠੀਏ ਨਾਲ ਧੱਕਾ ਹੋ ਰਿਹਾ ਹੈ, ਕੱਲ ਨੂੰ ਸਾਡੇ ਨਾਲ ਹੋਣਾ ਹੈ, ਕੱਲ ਨੂੰ ਪ੍ਰੈਸ ਦੇ ਨਾਲ ਹੋਣਾ ਹੈ। ਜੇਕਰ ਇਸੇ ਤਰ੍ਹਾਂ ਲੋਕਾਂ ਦਾ ਗਲਾ ਘੁੱਟਿਆ ਗਿਆ ਤਾਂ ਇਹਨਾਂ ਨੇ ਉਹ ਐਮਰਜੈਂਸੀ ਦੇ ਜਿਹੜੇ ਹਾਲਾਤ ਨੇ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੇਰੀ ਬੇਨਤੀ ਹੈ, ਤੁਹਾਡਾ 1.5 ਸਾਲ ਰਹਿ ਗਿਆ, ਇਹ ਤੋਂ ਬਾਅਦ ਤੁਹਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਦੇਣਾ ਪੈਣਾ। ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ, ਅਕਾਲੀ ਕਾਂਗਰਸੀਆਂ ਨੇ ਝੱਲ ਲਏ, ਤੈਨੂੰ ਭੱਜਣੇ ਨੂੰ ਬਾਹਰ ਨਹੀਂ ਥਿਆਉਣਾ, ਤੈਨੂੰ ਭੱਜੇ ਨੂੰ ਰਸਤਾ ਨਹੀਂ ਥਿਆਉਣਾ ਕਿ ਮੈਂ ਕਿੱਥੇ ਲੁਕਾਂ। ਨਾ ਇਹੋ ਜਿਹੀਆਂ ਜਿਹੜੀਆਂ ਵਧੀਕੀਆਂ ਇਹਨਾਂ ਲੋਕਾਂ ਦੇ ਨਾਲ ਕਰੋ। ਜੇਕਰ ਤੁਸੀਂ ਲੋਕਾਂ ਨੇ ਤੁਹਾਨੂੰ ਚੁਣਿਆ, ਤੁਹਾਨੂੰ 90 93 MLA ਦਿੱਤੇ ਨੇ, ਉਹ ਪੰਜਾਬ ਦੇ ਵਿਕਾਸ ਦੀ ਹੋਰ ਗੱਲਾਂ ਕਰਨ ਦੀ ਤੁਹਾਨੂੰ ਇਹ ਜਿਹੜੇ MLA ਦਿੱਤੇ ਨੇ, ਇਹ MLA ਲੋਕਾਂ ਨੂੰ ਤੰਗ ਕਰਨ ਲਈ ਨਹੀਂ ਦਿੱਤੇ। ਇਸ ਕਰਕੇ ਅੱਜ ਅਸੀਂ ਆਪਣੇ ਉਸ ਲੀਡਰ ਦੇ ਹੱਕ ਦੇ ਵਿੱਚ ਖੜੇ ਆ। ਪੰਜਾਬ ਸਰਕਾਰ ਮੁਰਦਾਬਾਦ। ਉਹ ਨਾ ਡਰਨ ਵਾਲਾ ਹੈ ਤੇ ਨਾ ਡਰਾਉਣ ਵਾਲਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅੱਜ ਬਿਕਰਮ ਮਜੀਠੀਏ ਨਾਲ ਧੱਕਾ ਹੋ ਰਿਹਾ ਹੈ, ਕੱਲ ਨੂੰ ਸਾਡੇ ਨਾਲ ਹੋਣਾ ਹੈ, ਕੱਲ ਨੂੰ ਪ੍ਰੈਸ ਦੇ ਨਾਲ ਹੋਣਾ ਹੈ। ਜੇਕਰ ਇਸੇ ਤਰ੍ਹਾਂ ਲੋਕਾਂ ਦਾ ਗਲਾ ਘੁੱਟਿਆ ਗਿਆ, ਮੇਰੀ ਬੇਨਤੀ ਹੈ, ਤੁਹਾਡਾ 1.5 ਸਾਲ ਰਹਿ ਗਿਆ, ਇਹ ਤੋਂ ਬਾਅਦ ਤੁਹਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਦੇਣਾ ਪੈਣਾ।
ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ, ਅਕਾਲੀ ਕਾਂਗਰਸੀਆਂ ਨੇ ਝੱਲ ਲਏ, ਤੈਨੂੰ ਭੱਜਣੇ ਨੂੰ ਬਾਹਰ ਨਹੀਂ ਥਿਆਉਣਾ। ਉਹ ਨਾ ਡਰਨ ਵਾਲਾ ਹੈ ਤੇ ਨਾ ਡਰਾਉਣ ਵਾਲਾ ਹੈ। ਤੁਹਾਨੂੰ ਪਤਾ ਜਿਹੜਾ ਇਹ ਸਰਕਾਰ ਦੇ ਖਿਲਾਫ ਕੋਈ ਵੀ ਪਾਰਟੀ ਦਾ ਬੰਦਾ ਲੀਡਰ ਆਵਾਜ਼ ਚੁੱਕਦਾ ਹੈ ਤਾਂ ਉਹਦੇ ਖਿਲਾਫ ਝੂਠੇ ਪਰਚੇ, ਉਹਨੂੰ ਝੂਠੇ ਕੇਸਾਂ ਦੇ ਅੰਦਰ ਅੰਦਰ ਦਿੱਤਾ ਜਾਂਦਾ ਹੈ। ਅੱਜ ਦੇਖੋ ਤੁਹਾਡੇ ਸਾਹਮਣੇ ਕਾਂਗਰਸ ਪਾਰਟੀ, BJP, ਹੋਰ ਜਿੰਨੀਆਂ ਵੀ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਦੇ ਲੀਡਰ ਅੱਜ ਉਸ ਯੋਧੇ ਦੀ ਹੱਕ ਦੇ ਵਿੱਚ ਆ ਗਏ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅੱਜ ਬਿਕਰਮ ਮਜੀਠੀਏ ਨਾਲ ਧੱਕਾ ਹੋ ਰਿਹਾ ਹੈ, ਕੱਲ ਨੂੰ ਸਾਡੇ ਨਾਲ ਹੋਣਾ ਹੈ, ਕੱਲ ਨੂੰ ਪ੍ਰੈਸ ਦੇ ਨਾਲ ਹੋਣਾ ਹੈ। ਜੇਕਰ ਇਸੇ ਤਰ੍ਹਾਂ ਲੋਕਾਂ ਦਾ ਗਲਾ ਘੁੱਟਿਆ ਗਿਆ ਤਾਂ ਇਹਨਾਂ ਨੇ ਉਹ ਐਮਰਜੈਂਸੀ ਦੇ ਜਿਹੜੇ ਹਾਲਾਤ ਨੇ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੇਰੀ ਬੇਨਤੀ ਹੈ, ਤੁਹਾਡਾ 1.5 ਸਾਲ ਰਹਿ ਗਿਆ, ਇਹ ਤੋਂ ਬਾਅਦ ਤੁਹਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਦੇਣਾ ਪੈਣਾ। ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ, ਅਕਾਲੀ ਕਾਂਗਰਸੀਆਂ ਨੇ ਝੱਲ ਲਏ, ਤੈਨੂੰ ਭੱਜਣੇ ਨੂੰ ਬਾਹਰ ਨਹੀਂ ਥਿਆਉਣਾ, ਤੈਨੂੰ ਭੱਜੇ ਨੂੰ ਰਸਤਾ ਨਹੀਂ ਥਿਆਉਣਾ ਕਿ ਮੈਂ ਕਿੱਥੇ ਲੁਕਾਂ। ਨਾ ਇਹੋ ਜਿਹੀਆਂ ਜਿਹੜੀਆਂ ਵਧੀਕੀਆਂ ਇਹਨਾਂ ਲੋਕਾਂ ਦੇ ਨਾਲ ਕਰੋ। ਜੇਕਰ ਤੁਸੀਂ ਲੋਕਾਂ ਨੇ ਤੁਹਾਨੂੰ ਚੁਣਿਆ, ਤੁਹਾਨੂੰ 90 93 ਐਮਐਲਏ ਦਿੱਤੇ ਨੇ, ਉਹ ਪੰਜਾਬ ਦੇ ਵਿਕਾਸ ਦੀ ਹੋਰ ਗੱਲਾਂ ਕਰਨ ਦੀ ਤੁਹਾਨੂੰ ਇਹ ਜਿਹੜੇ ਐਮਐਲਏ ਦਿੱਤੇ ਨੇ, ਇਹ ਐਮਐਲਏ ਲੋਕਾਂ ਨੂੰ ਤੰਗ ਕਰਨ ਲਈ ਨਹੀਂ ਦਿੱਤੇ। ਇਸ ਕਰਕੇ ਅੱਜ ਅਸੀਂ ਆਪਣੇ ਉਸ ਲੀਡਰ ਦੇ ਹੱਕ ਦੇ ਵਿੱਚ ਖੜੇ ਆ। ਪੰਜਾਬ ਸਰਕਾਰ ਮੁਰਦਾਬਾਦ।
ਸਰ, ਆਪਣਾ ਨਾਮ ਬਤਾਏਂ।